ਇੱਕਮ ਤੇ ਕੋਈ ਗੱਲ ਨਹੀਂ ਬਣੀ ਨਾ, ਇੱਕਮ ਫਿਰ ਕਾਰ ਬੋਲਦੇ ਨੇ, ਇੱਕਮਕਾਰ, ਕਿਉਂਕਿ ਸੰਥਾ ਨਹੀਂ ਕੀਤੀ। ਕਈ ਭੈਣ ਭਰਾ ਬੋਲਣਗੇ ਏਕਿਉ, ਈੜੀ ਨੂੰ ਸਿਹਾਰੀ, ਕੱਕੇ ਨੂੰ ਲਾਂ ਤੇ ਊੜੇ ਨੂੰ ਔਂਕੜ ਉੱਪਰ ਬਿੰਦੀ, ਏਕਿਉ, ਇਸ ਹਿਸਾਬ ਨਾਲ ਬੋਲਦੇ ਨੇ। ਏਕ ਓੰਕਾਰ, ਇੱਕਮਕਾਰ, ਇਹ ਦੋਨੋਂ ਸਹੀ ਉਚਾਰਨ ਨਹੀਂ ਹੈ। ਤੇ ਕਈ ਭੈਣ ਭਰਾ ਬੋਲਣਗੇ ਏਕਮ, ਏਕਮ, ਈੜੀ ਲਾਂ ਕੱਕਾ ਮੰਮਾ, ਏਕਮ। ਤੇ ਆਪਾਂ ਸਿੱਖਣਾ ਈੜੀ ਨੂੰ ਸਿਹਾਰੀ ਉੱਪਰ ਆਦਿਕ ਕੱਕਾ ਇੱਕ, ਊੜਾ ਆੜੇ ਨੂੰ ਟੀਪੀ, ਕੱਕੇ ਨੂੰ ਕੰਨਾ ਰਾਰਾ, ਓੰਕਾਰ। ਇਹ ਸਹੀ ਉਚਾਰਨ ਹੈ ਜੀ, ਧਿਆਨ ਦੇਣਾ ਹੈ। ਇੱਕ ਓੰਕਾਰ। ਹੁਣ ਜਿਹੜਾ ਇੱਕ ਤੋਂ ਬਾਅਦ ਓ ਦੇ ਉੱਪਰ ਕਾਰ ਕੱਢੀ ਹੋਈ ਹੈ ਉੱਤੇ, ਇਹ ਕਾਰ ਦਾ ਕੋਈ ਅਰਥ ਹੈ। ਇਹ ਕਾਰ ਜਿਹੜੀ ਲੱਗੀ ਹੋਈ ਹੈ, ਇਹ ਦੱਸਦੀ ਹੈ ਵੀ ਉਹ ਰਹਿੰਦਾ ਕਿੱਥੇ ਹੈ। ਸਰਬ ਵਿਆਪਕ ਹੈ ਨਾ, ਉਹ ਰਹਿੰਦਾ ਕਿੱਥੇ ਹੈ ਜੀ? ਸਭ ਮਹਿ ਜੋਤ ਜੋਤ ਹੈ ਸੋਏ, ਸਭ ਮਹਿ ਜੋਤ ਜੋਤ ਹੈ ਸੋਏ, ਸਭ ਮਹਿ
ਜੋਤ ਹੈ ਸੋਏ, ਸਭ ਮੈਂ ਜੋਤ ਜੋਤ ਹੈ ਸੋਏ।
ਸਭ ਮਹਿ ਜੋਤ ਜੋਤ ਹੈ ਸੋਏ, ਸਭ ਮਹਿ ਜੋਤ ਜੋਤ ਹੈ ਸੋਏ।
ਮੈਂ ਜੋਤ ਜੋਤ ਹੈ ਸੋਏ, ਸਭ ਮੈਂ ਜੋਤ ਜੋਤ ਹੈ ਸੋਏ।
ਧਰਨ ਮਹਾ ਆਕਾਸ਼ ਪਿਆਲ, ਧਰਮ ਮਹਾ ਆਕਾਸ਼ ਪਿਆਲ।
ਧਰਨ ਮਹਾ ਆਕਾਸ਼ ਪਤਾਲ, ਧਰਨ ਮਹਾ ਆਕਾਸ਼ ਪਤਾਲ।
ਸਰਬ ਲੋਕ ਪੂਰਨ ਪ੍ਰਤਪਾਲ, ਸਰਬ ਲੋਕ ਪੂਰਨ ਪ੍ਰਤਪਾਲ।
ਸਰਬ ਲੋਕ
ਸਾਰੀ ਸੰਗਤ ਕਿਰਪਾ ਕਰੋ।
ਸਰਬ ਲੋਕ ਪੂਰਨ ਪ੍ਰਤਪਾਲ।
ਬਨ ਤਿਨ ਪਰਵਤ ਪਾਰ ਬ੍ਰਹਮ, ਬਨ ਤਿਨ ਪਰਵਤ ਪਾਰ ਬ੍ਰਹਮ।
ਤਿਨ ਪਰਬਤ ਪਾਰ ਬ੍ਰਹਮ, ਬਨ ਤਿਨ ਪਰਬਤ ਪਾਰ ਬ੍ਰਹਮ।
ਜੈਸੀ ਆਗਿਆ ਤੈਸਾ ਕਰਮ, ਜੈਸੀ ਆਗਿਆ ਤੈਸਾ ਕਰਮ।
ਜੈਸੀ ਆਗਿਆ ਤੈਸਾ ਕਰਮ, ਜੈਸੀ ਆਗਿਆ ਤੈਸਾ ਕਰਮ।
ਦੇਖੋ ਜੀ, ਜਿਹੜੀ ਕਾਰ ਕੱਢੀ ਆ ਉੱਪਰ ਸਰਬ ਵਿਆਪਕ ਹੈ, ਇੱਕ ਹੀ ਹੈ, ਕੋਈ ਦੂਜੀ ਚੀਜ਼ ਨਹੀਂ, ਸਰਬ ਵਿਆਪਕ ਹੈ। ਉਹ ਸਾਰੀ ਦੁਨੀਆ ਵਿੱਚ ਬਿਰਾਜਮਾਨ ਹੈ ਤੇ ਸਾਡੇ ਅੰਦਰ ਵੀ ਰਹਿੰਦਾ ਹੈ। ਸਭ ਮਹਿ ਜੋਤ ਸਭ ਦੇ ਅੰਦਰ ਰਹਿੰਦਾ ਹੈ ਗੁਣਾਂ ਕਰਕੇ। ਉਹਦੀ ਐਨਰਜੀ ਸਾਡੇ ਅੰਦਰ ਕੰਮ ਕਰ ਰਹੀ ਹੈ। ਇੱਕ ਧਰਮ ਕਹਿੰਦਾ ਹੈ ਉਹ ਚੰਗੀਆਂ ਥਾਵਾਂ ਤੇ ਹੈ ਪਰ ਮਾੜੀਆਂ ਥਾਵਾਂ ਤੇ ਨਹੀਂ। ਇੱਥੋਂ ਆਵਾਜ਼ ਦਿੱਤੀ ਜਾਏਗੀ, ਸੁਗੰਧੀ ਵਾਲੇ ਢੇਰ ਤੇ ਸੁਗੰਧਿਤ ਨਹੀਂ ਹੁੰਦਾ, ਗੰਦਗੀ ਵਾਲੀ ਥਾਂ ਤੇ ਉਹ ਗੰਦਾ ਨਹੀਂ ਹੁੰਦਾ।
ਹਰ ਥਾਂ ਤੇ ਹੈ, ਇੱਥੇ ਵੀ ਹੈ, ਬਾਹਰ ਵੀ ਹੈ, ਸਭ ਕਿਤੇ ਹੈ। ਕੇਵਲ ਇੱਦਾਂ ਨਹੀਂ ਇੱਕ ਥਾਂ ਤੇ ਹੈ, ਕਿਤੇ ਨਹੀਂ, ਦੂਜੀ ਥਾਂ ਨਹੀਂ ਹੈ, ਇੱਦਾਂ ਦੀ ਗੱਲ ਨਹੀਂ। ਸਾਨੂੰ ਆਪਣੇ ਕਰਮਾਂ ਕਰਕੇ ਲੱਗਦਾ ਮਾਲਕ ਇਹਦੇ ਅੰਦਰ ਕੁਝ ਹੋਰ ਹੈ, ਮੇਰੇ ਅੰਦਰ ਕੁਝ ਹੋਰ ਹੈ। ਆਪਣੇ ਕਰਮਾਂ ਕਰਕੇ ਲੱਗਦਾ ਹੈ ਮੇਰੇ ਅੰਦਰ ਕੁਝ ਹੋਰ ਹੈ, ਪਰ ਨਹੀਂ ਭਾਈ, ਸਭ ਵਿੱਚ ਇੱਕੋ ਜਿਹਾ ਹੈ। ਲਾਓ ਚਸ਼ਮੇ, ਲਾਓ ਸ਼ਬਦ ਵਾਲੇ ਚਸ਼ਮੇ, ਗੁਰਬਾਣੀ ਵਾਲੇ ਚਸ਼ਮੇ ਲਾ ਕੇ ਵੇਖੀਏ। ਕਰ ਫਕਰ ਦਾਇਮ ਲਾਏ ਚਸ਼ਮੇ, ਕਰ ਫਕਰ ਦਾਇਮ ਲਾਏ ਚਸ਼ਮੇ, ਕਰ
ਲਾਏ ਚਸ਼ਮੇ ਕਰ ਫਕਰ
ਜਹਾਂ ਤਹਾਂ ਮੌਜੂਦ, ਜਹਾਂ ਤਹਾਂ ਮੌਜੂਦ।
ਤਹਾਂ ਮੌਜੂਦ, ਜਹਾਂ ਤਹਾਂ ਮੌਜੂਦ।
ਸਾਨੂੰ ਮੈਨੂੰ ਆਪਣੇ ਕਰਮਾਂ ਕਰਕੇ ਲੱਗਦਾ ਉਹਦੇ ਅੰਦਰ ਕੁਝ ਹੋਰ ਹੈ, ਮੇਰੇ ਅੰਦਰ ਕੁਝ ਹੋਰ ਹੈ। ਆਪਣੇ ਕਰਮਾਂ ਕਰਕੇ ਮਹਿਸੂਸ ਹੁੰਦਾ, ਪਰ ਨਹੀਂ ਭਾਈ, ਸਾਡੇ ਸਾਰੇ ਅੰਦਰ ਇੱਕੋ ਜਿਹਾ ਹੀ ਹੈ। ਔਰ ਦੂਜੀ ਗੱਲ, ਇੱਕ ਓੰਕਾਰ ਗੱਲੀ ਬਾਤੀ ਨਹੀਂ ਹੈ। ਗੱਲਾਂ ਬਾਤਾਂ ਕਰ ਲੈਣੀਆਂ ਇੱਕ ਓੰਕਾਰ ਦੀਆਂ, ਪਰਮਾਤਮਾ ਦੀਆਂ ਗੱਲਾਂ ਬਾਤਾਂ ਨਾਲ ਨਹੀਂ, ਜਾਂ ਉਹ ਲਿਖਤੀ ਨਹੀਂ ਵੀ ਜਾਂ ਲਿਖ ਕੇ ਵੇਖ ਲਿਆ, ਲਿਖਿਆ ਹੀ ਵੇਖ ਲਿਆ, ਇੱਦਾਂ ਵੀ ਨਹੀਂ, ਉਹ ਪ੍ਰੈਕਟੀਕਲ ਹੈ। ਇੱਕ ਓੰਕਾਰ ਪ੍ਰੈਕਟੀਕਲ ਹੈ, ਸੱਚਮੁੱਚ ਆਪਾਂ ਨੂੰ ਵਿਆਪਕ ਨਜ਼ਰ ਆ ਰਿਹਾ, ਨਹੀਂ ਤੇ ਮੁਆਫ ਕਰਨਾ ਕੇਵਲ ਪੜ੍ਹਿਆ ਜਾ ਰਿਹਾ ਹੈ।
ਹੈਲੋ. Hello everyone. ਮੇਰਾ ਨਾਮ ਹੈ। Hello everyone.
ਸੱਚਮੁੱਚ ਜੇ ਆਪਾਂ ਨੂੰ ਵਿਆਪਕ ਨਜ਼ਰ ਆ ਰਿਹਾ ਤੇ ਵਧੀਆ ਗੱਲ ਹੈ, ਨਹੀਂ ਤੇ ਕਹਾਂਗੇ ਕੇਵਲ ਪੜ੍ਹਿਆ ਜਾਂਦਾ ਹੈ। ਫਿਰ ਆਪਾਂ ਕਹਾਂਗੇ ਵੀ ਸਾਹਮਣੇ ਵਾਲਾ ਜਿਹੜਾ ਬੰਦਾ ਹੈ ਉਹ ਅਧਰਮੀ ਹੈ, ਮੈਂ ਧਰਮੀ ਹਾਂ। ਜੇ ਵਿਆਪਕ ਨਜ਼ਰ ਆ ਗਿਆ ਫਿਰ ਇੱਕੋ ਜਿਹਾ ਹੈ, ਸਭ ਵਿੱਚ ਇੱਕੋ ਜਿਹਾ ਹੀ ਲੱਗਦਾ ਹੈ। ਤਿੰਨ ਸਰੂਪਾਂ ਵਿੱਚ ਇੱਕ ਆਏਗਾ ਜੀ ਗੁਰਬਾਣੀ ਵਿੱਚ, ਇੱਕ ਇੱਕ ਤੇ ਈੜੀ ਨੂੰ ਸਿਹਾਰੀ, ਕੱਕੇ ਨੂੰ ਔਂਕੜ।
ਕੱਕੇ ਦੇ ਪੈਰ ਵਿੱਚ ਔਂਕੜ ਆਏਗਾ, ਇਹ ਮਾਤਰਾ ਆਏਗੀ। ਇੱਕ, ਇੱਕ ਬਚਨ ਪੁਲਿੰਗ, ਤੇ ਇੱਕ ਆਏਗਾ ਈੜੀ ਨੂੰ ਸਿਹਾਰੀ ਤੇ ਕੱਕੇ ਨੂੰ ਸਿਹਾਰੀ ਇੱਕ। ਇਹਦਾ ਅਰਥ ਹੈ ਕਈ, ਬਹੁ ਵਚਨ, ਜਿਵੇਂ ਇੱਕ ਹੁਕਮੀ ਸਦਾ ਭਵਾਈਐ ਹੈ। ਤੇ ਇੱਕ ਆਏਗਾ ਈੜੀ ਨੂੰ ਸਿਹਾਰੀ ਕੱਕਾ ਮੁਕਤਾ, ਕੱਕੇ ਨਾਲ ਕਿਸੇ ਤਰ੍ਹਾਂ ਦੀ ਕੋਈ ਲਗਾ ਮਾਤਰ ਨਹੀਂ ਲੱਗੀ ਹੋਏਗੀ। ਇਸਤਰੀ ਲਿੰਗ ਵਾਚੀ ਹੈ, ਉਹ ਆਏਗਾ ਗੁਰਾ ਇੱਕ ਦੇਹ ਬੁਝਾਈ, ਇੱਕ ਦੇਹ ਬੁਝਾਈ। ਇੱਕ ਸਮਝ ਭਾਵ ਮੈਨੂੰ ਇੱਕ ਸਮਝ ਦੇ ਦੇ। ਤੇ ਜੋ ਇੱਕ ਓੰਕਾਰ ਹੈ ਅਨੇਕਤਾ ਵਿੱਚ ਵਰਤ ਰਿਹਾ ਹੈ, ਜਿਵੇਂ ਅਨੇਕਾਂ ਘੜਿਆਂ ਵਿੱਚ ਤੁਸੀਂ ਪਾਣੀ ਭਰਦੇ ਹੋ, ਅਨੇਕਾਂ ਘੜਿਆਂ ਵਿੱਚ ਚੰਦਰਮਾ ਵੱਖ-ਵੱਖ ਦਿਸੇਗਾ ਤੇ ਹੈ, ਪਰ ਚੰਦਰਮਾ ਇੱਕ ਹੈ। ਸਾਰੇ ਘੜਿਆਂ ਵਿੱਚ ਵੱਖ-ਵੱਖ ਚੰਦਰਮਾ ਦਿਸਦਾ ਹੈ, ਪਰ ਚੰਦਰਮਾ ਇੱਕ ਹੈ। ਮਾਟੀ ਏਕ ਅਨੇਕ ਭਾਂਤ ਕਰ, ਮਾਟੀ ਏਕ ਅਨੇਕ ਭਾਂਤ ਕਰ।
ਮਾਟੀ ਏਕ ਅਨੇਕ ਭਾਂਤ ਕਰ, ਮਾਟੀ ਏਕ ਅਨੇਕ ਭਾਂਤ ਕਰ।
ਸਾਜੀ ਸਾਜਨ ਹਾਰ, ਸਾਜੀ ਸਾਜਨ ਹਾਰ।
ਸਾਜੀ ਸਾਜਣ ਹਾਰੇ, ਸਾਜੀ ਸਾਜਣ ਹਾਰੇ।
ਇਹ ਧਿਆਨ ਦਿਓ, ਜਿਵੇਂ ਅਨੇਕਾਂ ਘੜਿਆਂ ਵਿੱਚ ਪਾਣੀ ਭਰਿਆ, ਚੰਦਰਮਾ ਕਿੰਨੇ ਨਜ਼ਰ ਆਉਂਦੇ ਨੇ, ਪਰ ਜਦੋਂ ਉੱਤੇ ਵੇਖਿਆ ਚੰਦਰਮਾ ਤੇ ਇੱਕ ਹੈ। ਇਸੇ ਤਰ੍ਹਾਂ ਸਾਨੂੰ ਲੱਗਦਾ ਆਪਣੇ ਕਰਮਾਂ ਕਰਕੇ ਉਹ ਉਹ ਹੋਰ ਹੈ, ਉਹਦੇ ਵਿੱਚ ਕਿਸੇ ਹੋਰ ਤਰ੍ਹਾਂ ਕੰਮ ਕਰਦਾ ਪਿਆ, ਮੇਰੇ ਵਿੱਚ ਕਿਸੇ ਹੋਰ ਤਰ੍ਹਾਂ ਕੰਮ ਕਰਦਾ ਪਿਆ ਪਰਮਾਤਮਾ। ਆਪਣੇ ਕਰਮਾਂ ਕਰਕੇ ਮੁਆਫ ਕਰਨਾ, ਉਹ ਇੱਕ ਦਾ ਹੀ ਖੇਲ ਵਰਤ ਰਿਹਾ। ਸਾਨੂੰ ਆਪਣੇ ਕਰਮਾਂ ਕਰਕੇ ਲੱਗਦਾ ਹੈ, ਹੈ ਇੱਕ ਹੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਮਾਟੀ ਕੇ ਭਾਂਡੇ।
ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਮਾਟੀ ਕੇ ਭਾਂਡੇ।
ਨਾ ਕਛ ਪੋਚ ਕੁੰਭਾਰ, ਨਾ ਕਛ ਪੋਚ ਕੁੰਭਾਰ।
ਨਾ ਕਛ ਪੋਚ ਕੁੰਭਾਰੇ, ਨਾ ਕਛ ਪੋਚ ਕੁੰਭਾਰੇ।
ਸਭ ਮਹਿ ਸੱਚਾ ਏਕੋ ਸੋਈ, ਸਭ ਮਹਿ ਸੱਚਾ ਏਕੋ ਸੋਈ।
ਸਭ ਮੈਂ ਸੱਚਾ ਏਕੋ ਸੋਈ, ਸਭ ਮੈਂ ਸੱਚਾ ਏਕੋ ਸੋਈ।
ਮੈਂ ਆਪਣੀ ਭੈਣਾਂ ਨੂੰ ਬੇਨਤੀ ਕਰਾਂਗਾ, ਵੀਰਾਂ ਨੂੰ, ਤੁਹਾਡੀ ਆਵਾਜ਼ ਨਹੀਂ ਆਉਂਦੀ ਇੱਧਰੋਂ, ਦੋ ਚਾਰ ਸੰਗਤਾਂ ਵਿੱਚ ਬਸ ਆਵਾਜ਼ ਆ ਰਹੀ ਹੈ, ਸਭ ਦੀ ਆਵਾਜ਼ ਨਹੀਂ ਆ ਰਹੀ। ਇੱਕ ਮਿੰਟ, ਜੁੜੇ ਨਹੀਂ ਹੋਏ, ਜੁੜੋ, ਨਾਲ ਬੋਲੋ। ਜਦੋਂ ਨਾਲ ਬੋਲਾਂਗੇ ਸਾਡਾ ਧਿਆਨ ਵੀ ਇਕਾਗਰ ਹੋਏਗਾ।
ਬਾਕੀ ਜਿਹੜੇ ਭੈਣ ਭਰਾ ਮੱਥਾ ਟੇਕਣ ਵਾਲੇ ਨੇ, ਕੋਈ ਨਹੀਂ, ਉਹਨਾਂ ਨੂੰ ਮੱਥਾ ਟੇਕਣ ਦਿਓ, ਸਜਦੇ ਨੇ, ਵਧੀਆ ਗੱਲ ਹੈ। ਕੋਈ ਮੱਥਾ ਟੇਕ ਕੇ ਜਾ ਆ ਵੀ ਰਿਹਾ ਹੈ, ਵਧੀਆ ਗੱਲ ਹੈ, ਪਰ ਆਪਾਂ ਜੁੜਨਾ ਹੈ। ਧਿਆਨ ਸ਼ਬਦ ਵਿੱਚ ਰੱਖੋ। ਸਭ ਮਹਿ ਸੱਚਾ ਏਕੋ ਸੋਈ, ਸਭ ਮਹਿ ਸੱਚਾ ਏਕੋ ਸੋਈ।
ਸਭ ਮੈਂ ਸੱਚਾ ਏਕੋ ਸੋਈ, ਸਭ ਮੈਂ ਸੱਚਾ ਏਕੋ ਸੋਈ।
ਤਿਸ ਕਾ ਕੀਆ ਸਭ ਕਛ ਹੋਈ, ਤਿਸ ਕਾ ਕੀਆ ਸਭ ਕਛ ਹੋਈ।
ਤਿਸ ਕਾ ਕੀਆ ਸਭ ਕਛ ਹੋਈ, ਤਿਸ ਕਾ ਕੀਆ ਸਭ ਕਛ ਹੋਈ।
ਹੁਕਮ ਪਛਾਨੈ ਸੋ ਏਕੋ ਜਾਣੈ, ਹੁਕਮ ਪਛਾਨੈ ਸੋ ਏਕੋ ਜਾਣੈ।
ਹੁਕਮ ਪਛਾਨੈ ਸੋ ਏਕੋ ਜਾਣੈ, ਹੁਕਮ ਪਛਾਨੈ ਸੋ ਏਕੋ ਜਾਣੈ।
ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ।
ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵੇਖੋ ਜੀ, ਪਹਿਲਾਂ ਤੇ ਇੱਕ ਓੰਕਾਰ ਦਾ ਉਚਾਰਨ ਆਪ ਜੀ ਨੂੰ ਪਤਾ ਲੱਗ ਜਾਣਾ ਚਾਹੀਦਾ। ਇੱਕ ਓੰਕਾਰ, ਈੜੀ ਨੂੰ ਸਿਹਾਰੀ ਉੱਪਰ ਆਦਿਕ ਕੱਕਾ ਇੱਕ, ਥੋੜਾ ਰੁਕੋ, ਇੱਕ ਓੰਕਾਰ, ਊੜਾ ਐੜੇ ਨੂੰ ਟੀਪੀ, ਕੱਕੇ ਨੂੰ ਕੰਨਾ ਰਾਰਾ, ਓੰਕਾਰ। ਇਸ ਢੰਗ ਨਾਲ ਬੋਲਣਾ ਹੈ ਆਪ ਜੀ ਨੇ। ਹੁਣ ਯਾਦ ਰੱਖਣਾ, ਇੱਕ ਓੰਕਾਰ, ਇੱਕ ਓੰਕਾਰ, ਏਕ ਮਕਾਰ, ਇੱਦਾਂ ਨਹੀਂ ਬੋਲਣਾ ਜੀ। ਤੇ ਅੱਗੇ ਸਤ ਨਾਮ, ਵੇਖੋ ਕਿਸ ਢੰਗ ਨਾਲ ਬੋਲਿਆ ਗਿਆ, ਸਤ ਨਾਮ, ਸਤਨਾਮ ਇਕੱਠਾ ਨਹੀਂ ਬੋਲਣਾ। ਔਰ ਜਿਹੜੀ ਸਤ ਦੀ ਵਿਆਖਿਆ ਹੈ ਨਾ, ਉਹ ਅੱਗੇ ਸ਼ਲੋਕ ਵਿੱਚ ਦੱਸੀ ਜਾਏਗੀ। ਅੱਗੇ ਜਿਹੜਾ ਸਤ ਲਿਖਿਆ ਇੱਕ ਓੰਕਾਰ ਦੇ, ਇਹ ਵੱਖਰਾ ਗੁਣ ਹੈ ਜੀ। ਜਿਹੜਾ ਨਾਮ ਹੈ ਇੱਕ ਵੱਖਰਾ ਵਿਸ਼ੇਸ਼ਣ ਹੈ। ਸਤ ਨਾਮ ਉਹ ਨਾਮ ਰੂਪ ਹੈ। ਸਤ ਨਾਮ ਭਾਵ ਵਾਹਿਗੁਰੂ ਜੀ ਦੀ ਕੋਈ ਕੋਈ ਵੱਖਰੀ ਤਸਵੀਰ ਤਿਆਰ ਕਰਕੇ ਬਈ ਇਹ ਤਸਵੀਰ ਹੀ ਰੱਬ ਹੈ, ਸਾਰੀ ਦੁਨੀਆ ਵਿੱਚ ਇੱਕ ਤਸਵੀਰ ਹੀ ਰੱਬ ਹੈ, ਨਹੀਂ, ਇੱਦਾਂ ਨਹੀਂ ਹੋ ਸਕਦਾ। ਉਹਦੀ ਕੋਈ ਫੋਟੋ ਨਹੀਂ, ਉਹਦਾ ਨਾਮ ਹੀ ਲਿਆ ਜਾ ਸਕਦਾ। ਹਾਂ, ਨਾਮ ਕੋਈ ਕਿਸੇ ਤਰ੍ਹਾਂ ਲੈਂਦਾ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਗੋਡ ਕਹਿੰਦਾ, ਉਹਦਾ ਤਾਂ ਨਾਮ ਹੀ ਲਿਆ ਜਾ ਸਕਦਾ। ਨਾਮ ਸਿਮਰ ਕੇ ਆਪਣੇ ਆਪ ਨੂੰ ਸੰਬੰਧਿਤ ਕਰੀਏ, ਪਰਮਾਤਮਾ ਵਿੱਚ ਅਭੇਦ ਹੋਈਏ, ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰੀਏ ਨਾਮ ਸਿਮਰ ਸਿਮਰ ਕੇ। ਅੱਗੇ ਜੀ ਵੇਖੋ, ਕਰਤਾ ਪੁਰਖ, ਪਰਮਾਤਮਾ ਐਸਾ ਕਰਤਾ ਹੈ, ਫਿਰ ਉਹ ਪੁਰਖ ਵੀ ਹੈ।
ਪੁਰਖ ਵੀ ਹੈ, ਕਰਤਾ ਵੀ ਹੈ। ਸਭ ਕੁਝ ਬਣਾ ਕੇ, ਸਾਰੀ ਸ੍ਰਿਸ਼ਟੀ ਨੂੰ ਸਾਜ ਕੇ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਸਭ ਕੁਝ ਬਣਾ ਕੇ ਵਿੱਚ ਬੈਠਾ ਹੈ। ਤੁਸੀਂ ਵੇਖੋ, ਆ ਦਰਬਾਰ ਸਾਹਿਬ ਬਣਿਆ, ਇਹ ਦਰਬਾਰ ਸਾਹਿਬ ਕਿਸੇ ਮਿਸਤਰੀ ਨੇ ਬਣਾਇਆ ਸੀ, ਪਰ ਉਹ ਮਿਸਤਰੀ ਇੱਥੇ ਨਹੀਂ ਹੁਣ। ਪਰ ਪਰਮਾਤਮਾ ਐਸਾ ਕਰਤਾ, ਉਹ ਪੁਰਖ ਵੀ ਆਪਣੀ ਕ੍ਰੀਏਸ਼ਨ ਵਿੱਚ ਮੌਜੂਦ ਹੈ, ਬਣਾ ਕੇ ਵਿੱਚ ਬੈਠਾ ਹੈ। ਕਰਤਾ ਪੁਰਖ ਜਦੋਂ ਆਪਣੀ ਜੋਤ ਖਿੱਚ ਲੈਂਦਾ ਕਿਸੇ ਵਿੱਚੋਂ, ਫਿਰ ਛੁੱਟੀ, ਫਿਰ ਛੁੱਟੀ ਹੋ ਜਾਂਦੀ ਹੈ। ਨਾਨਕ ਢੇਰੀ ਛਾਰ ਕੀ, ਨਾਨਕ ਢੇਰੀ ਛਾਰ ਕੀ,
ਨਾਨਕ ਢੇਰੀ ਛਾਰ ਕੀ, ਨਾਨਕ ਢੇਰੀ ਛਾਰ ਕੀ।
ਭੀ ਫਿਰ ਹੋਈ ਛਾਰ, ਭੀ ਫਿਰ ਹੋਈ ਛਾਰ।
ਭੀ ਫਿਰ ਹੋਈ ਛਾਰ, ਭੀ ਫਿਰ ਹੋਈ ਛਾਰ।
ਦੇਖੋ ਜੀ ਅੱਗੇ ਨਿਰਭਉ, ਜਿਹੜਾ ਭੱਬਾ ਊੜੇ ਨੂੰ ਔਂਕੜ ਭਉ, ਡਰ, ਡਰ ਤੋਂ ਰਹਿਤ ਪਰਮਾਤਮਾ ਹੈ। ਕਿਉਂ? ਕਿਉਂਕਿ ਪਰਮਾਤਮਾ ਸਭ ਤੋਂ ਵੱਡਾ ਹੈ, ਆਪਾਂ ਸਭ ਉਹਨਾਂ ਤੋਂ ਬਹੁਤ ਛੋਟੇ ਹਾਂ ਪਰਮਾਤਮਾ ਤੋਂ, ਇਸ ਕਰਕੇ ਨਿਰਭਉ ਹੈ। ਅੱਗੇ ਨਿਰਵੈਰ, ਹਰ ਇੱਕ ਪ੍ਰਾਣੀ ਦੀ ਕਿਸੇ ਦੀ ਗੁਆਂਢੀ ਨਾਲ ਅੱਜ ਕੱਲ੍ਹ ਘਰਾਂ ਵਿੱਚ ਵੀ ਥੋੜ੍ਹੀ ਬਹੁਤੀ ਉਹ ਚੱਲਦੀ ਹੈ ਜੈਲਸ, ਕਿਸੇ ਨਾ ਕਿਸੇ ਤਰ੍ਹਾਂ ਚੱਲਦੀ ਹੈ ਜੀ ਮਨ ਵਿੱਚ। ਪਰ ਜੋ ਪਰਮਾਤਮਾ ਹੈ ਉਹ ਆਪਣਾ ਖੇਲ ਕਰਕੇ ਤਮਾਸ਼ਾ ਵੀ ਵੇਖ ਰਿਹਾ ਹੈ, ਸਭ ਉਹਦੇ ਬੱਚੇ ਨੇ, ਇਸ ਕਰਕੇ ਨਿਰਵੈਰ ਹੈ, ਉਹਦੇ ਸਾਰੇ ਬੱਚੇ ਨੇ, ਉਹਦਾ ਬੈਰ ਹੀ ਨਹੀਂ ਕਿਸੇ ਨਾਲ, ਉਹ ਜੈਲਸੀ ਨਹੀਂ ਕਰ ਸਕਦਾ। ਅਕਾਲ ਮੂਰਤ, ਔਰ ਜਿਹੜੀ ਦੁਨੀਆ ਦੀ ਚੀਜ਼ ਹੈ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੈ ਜੋ ਸਮੇਂ ਵਿੱਚ ਬਣਿਆ, ਇੱਕ ਨਾ ਇੱਕ ਦਿਨ ਸਮਾਂ ਮਿਟਾ ਦਿੰਦਾ, ਖਤਮ ਕਰ ਦਿੰਦਾ। ਪਰ ਅਕਾਲ ਪੁਰਖ ਵਾਹਿਗੁਰੂ ਜੀ ਅਕਾਲ ਹੈ, ਪਰਮਾਤਮਾ ਅਕਾਲ ਹੈ, ਉਹਦੀ ਹਸਤੀ ਕਾਲ ਦੀ ਪਕੜ ਤੋਂ ਰਹਿਤ ਹੈ। ਜਿਵੇਂ ਆਪਾਂ ਜੰਮਦੇ ਮਰਦੇ ਹਾਂ, ਥੋੜ੍ਹੇ ਸਮੇਂ ਵਾਸਤੇ ਸਰੀਰ ਮਿਲਿਆ, ਵੱਡੇ ਵੱਡੇ ਪੀਰ ਪੈਗੰਬਰ ਆਏ, ਦੇਵੀ ਦੇਵਤੇ ਆਏ, ਸਭਨਾਂ ਦਾ ਜਨਮ ਹੋਇਆ, ਪਰ ਉਹਦੀ ਹਸਤੀ ਕਾਲ ਦੀ ਪਕੜ ਤੋਂ ਰਹਿਤ ਹੈ। ਅੱਗੇ ਜੀ ਦਰਸ਼ਨ ਕਰੋ ਅਜੂਨੀ, ਜਦੋਂ ਐੜਾ ਲੱਗ ਜਾਂਦਾ ਨੈਗੇਟਿਵ ਬਣ ਜਾਂਦਾ, ਉਹ ਕਿਸੇ ਵੀ ਜੂਨੀ ਵਿੱਚ ਨਹੀਂ ਹੈ। ਸੈਭੰ, ਹੁਣ ਇੱਥੇ ਵੀ ਧਿਆਨ ਦੇਣਾ, ਇਹਨੂੰ ਕਈ ਕਹਿੰਦੇ ਨੇ ਸੈਭੰਗ, ਗੱਗੇ ਨਾਲ ਬੋਲ ਸੈਭੰਗ, ਕਈ ਕਹਿੰਦੇ ਨੇ ਸੈਭੰ।
ਇਹਦਾ ਸਹੀ ਉਚਾਰਨ ਹੈ ਸੈਭੰ ਸੁਤੇ ਪ੍ਰਕਾਸ਼, ਉਹਦੀ ਹਸਤੀ ਸੁਤੰਤਰ ਹੈ। ਅੱਗੇ ਵੇਖੋ ਜੀ, ਗੁਰ ਪ੍ਰਸਾਦ, ਇੱਥੇ ਵੀ ਧਿਆਨ ਦੇਣ ਦੀ ਲੋੜ ਹੈ। ਪ੍ਰਸਾਦ ਦੱਦੇ ਨੂੰ ਸਿਹਾਰੀ ਨਾਲ ਆਇਆ, ਜਿੱਥੇ ਦੱਦੇ ਨੂੰ ਸਿਹਾਰੀ ਲੱਗੀ ਹੋਵੇ ਪ੍ਰਸਾਦ ਦੇ ਉੱਥੇ ਕਿਰਪਾ ਦੁਆਰਾ, ਜਿੱਦਾਂ ਇੱਥੇ ਲਿਖਿਆ ਹੋਇਆ ਕਿਰਪਾ ਦੁਆਰਾ। ਅੱਗੇ ਆਏਗਾ ਜਪ, ਜਪ ਜੀ ਸਾਹਿਬ ਗੁਰਬਾਣੀ ਸ਼ਲੋਕ, ਬਈ ਗੁਰਬਾਣੀ।